ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਆਪਣੇ ਸਾਰਿਆਂ ਦੇ ਚੈਨਲ YouTube Gurpreet Family Vlog ਤੇ ਸਵਾਗਤ ਹੈ ਤੁਹਾਡਾ। ਤੁਸੀਂ ਸਾਰੇ ਕਿਵੇਂ ਹੋ? ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ। ਤੇ ਸ਼ਾਮ ਦਾ ਟਾਈਮ ਹੈਗਾ 7 ਦਾ, ਤੇ ਰੋਟੀ ਹਜੇ ਆਪਾਂ ਬਣਾਉਣੀ ਹੈ। ਸਬਜ਼ੀ ਬਣਾਈ ਸੀਗੀ, ਇੱਕ ਸਬਜ਼ੀ ਹੋਰ ਬਣਾਉਣੀ ਹੈ, ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਉਹ ਬਣਾਉਣੀ ਹੈਗੀ, ਆਲੂ ਦੀ ਸਬਜ਼ੀ ਬਣਾ ਲਈ ਤਰੀ ਵਾਲੀ, ਤੇ ਉਹ ਸਬਜ਼ੀ ਬਣਾਵਾਂਗੇ। ਇਹ ਕਹਿੰਦੇ ਬਣਾਉਣੀ ਹੈ, ਤੇ ਉਹ ਪਤਾ ਨਹੀਂ, ਮੈਨੂੰ ਤਾਂ ਬਣਾਉਣੀ ਨਹੀਂ ਆਉਂਦੀ ਗੀ, ਤੇ ਇਹ ਬਣਾਉਣਗੇ ਆਪੇ। ਮੈਂ ਤੁਹਾਨੂੰ ਜ਼ਰੂਰ ਦਿਖਾਉਂਗੀ, ਬਲੌਗ ਨਾਲ ਐਂਡ ਤੱਕ ਜ਼ਰੂਰ ਬਣੇ ਰਹੋ। ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ ਤੇ ਲਾਈਕ ਜ਼ਰੂਰ ਕਰਕੇ ਜਾਇਆ ਕਰੋ, ਲਾਈਕ ਨਹੀਂ ਕਰਦੇ ਗੇ ਤੁਸੀਂ। ਤੇ ਵੀਡੀਓ ਨੂੰ ਸ਼ੇਅਰ ਵੀ ਕਰ ਦਿਆ ਕਰੋ ਤੇ ਪਲੀਜ਼ ਦੇਖਿਆ ਕਰੋ ਜ਼ਰੂਰ। ਤੇ ਬਲੌਗ ਨਾਲ ਬਣੇ ਰਹੋ। ਤੇ ਹੁਣ ਮੈਂ ਦਿਖਾਉਂਗੀ ਤੁਹਾਨੂੰ ਉਹ ਸਬਜ਼ੀ ਜਿਹੜੀ ਬਣਾ। ਲਓ ਜੀ, ਇਹ ਬਣਾਉਣਗੇ ਹੁਣ ਸਬਜ਼ੀ। ਕਾਹਦੀ ਸਬਜ਼ੀ ਆ? ਕਟਹਲ ਦੀ ਸਬਜ਼ੀ।
ਕਟਹਲ ਦੀ।
ਲੱਕੜ ਦੀ ਹੈ। ਕੀ ਕਰੋਗੇ, ਤੇਲ ਲਾ ਕੇ? ਕੌੜਾ ਹੀ ਬਹੁਤ ਹੈ ਤਾਂ, ਮਾੜਾ ਜਿਹਾ ਮੈਂ ਮੂੰਹ ਨੂੰ ਲਾ ਕੇ ਦੇਖਿਆ।
ਹਾਂ, ਇਹ ਤਾਂ ਕੌੜਾ ਹੋਊਗਾ ਹੀ।
ਕੜੱਤਣ ਬਹੁਤ ਹੈਗੀ, ਤੁੰਮੇ ਨਾਲੋਂ ਭੈੜਾ ਇਹ। ਪਹਿਲੀ ਵਾਰ ਬਣਾਉਣ ਜਾ ਰਹੇ ਹਾਂ ਅਸੀਂ ਸਬਜ਼ੀ। ਦੇਖੋ ਕਿਵੇਂ ਬਣਦੀ ਆ। ਚੀਰਦੇ ਆ। ਆ ਜਾਓ ਉਧਰ।
ਤੇਲ ਲਾ ਲੈ।
ਦੂਜਾ ਲੈ ਲਓ ਨਾ, ਵੱਡੀ ਸਾਰੀ ਕਰਦ ਜੀ ਹੈ ਜਿਹੜੀ ਆਪਣੇ ਪਈ।
ਕਿੱਥੇ ਹੈ?
ਉਹ ਪਰ ਹੁਣ ਤਾਂ ਭਾਲਣੀ ਪਊਗੀ, ਹੈ ਹੀ ਕਰ ਲਓ ਬਸ। ਹੈ ਕਿੰਨੀ ਗਰਮੀ, ਇੰਨੀ ਗਰਮੀ ਦੇ ਵਿੱਚ ਤੁਹਾਨੂੰ ਕੀ ਸੁਰਗ ਜਾਗਿਆ ਹੈ।
ਮੇਰਾ ਅੱਜ ਜੀ ਕਰਿਆ, ਮੈਂ ਕਿਹਾ ਚੱਲ ਨਵੀਂ ਸਬਜ਼ੀ ਬਣਾ ਕੇ ਵੇਖੀਏ।
ਜਦੋਂ ਘਰੇ ਹੁੰਨੇ ਆ, ਸਬਜ਼ੀਆਂ 'ਚ ਪੰਗੇ ਲੈਣ ਦੀ ਆਦਤ ਹੈ ਨਾ।
ਨਵੀਂ ਸਬਜ਼ੀ ਖਾਣੀ ਚਾਹੀਦੀ ਫਿਰ ਬਣਾ ਕੇ।
ਚਲੋ ਵਧੀਆ।
ਆਹ ਮੁੜੀ ਵੀ ਹੈ ਕਰਦ।
ਮੈਂ ਤਾਂ ਗਾਇਜ਼ ਇੱਧਰ ਦੇਖੋ ਆਲੂ ਦੀ ਸਬਜ਼ੀ ਬਣਾਈ। ਆਲੂ ਦੀ ਸਬਜ਼ੀ ਬਹੁਤ ਵਧੀਆ ਬਣੀ ਮੇਰੀ ਤਰੀ ਵਾਲੀ। ਇੱਧਰ ਇੱਕ ਇਹਨਾਂ ਨੇ ਲਿਆਂਦੀ ਅਰਬੀ, ਇਹ ਵੀ ਬਣਾਉਣੀ ਹੈ ਹਜੇ, ਇਹਨਾਂ ਦੀ ਪਸੰਦ।
ਬਲੌਗ ਨਾਲ ਬਣੇ ਰਹੋ, ਐਂਡ ਤੱਕ ਜ਼ਰੂਰ ਦਿਖਾਵਾਂਗੇ। ਹੁਣ ਤਾਂ ਇਹ ਕੱਟੀ ਜਾਂਦੇ ਆ, ਉਦੋਂ ਬਾਅਦ ਕਿਵੇਂ ਬਣਾਉਂਦੇ ਆ ਉਹ ਵੀ ਤੁਹਾਨੂੰ ਜ਼ਰੂਰ ਦਿਖਾਉਂਗੀ ਮੈਂ। ਤੇ ਬਲੌਗ ਨਾਲ ਬਣੇ ਰਹੋ, ਦੇਖਿਓ ਕਿਵੇਂ ਬਣਦੀ ਹੈ, ਪਰ ਖਾ ਨਹੀਂ ਸਕੋਗੇ।
ਕਿਉਂ?
ਉਹ ਥੋੜਾ ਖਾ ਸਕਣਗੇ ਜਿਹੜੇ ਜਿਹੜੇ ਬਲੌਗ ਦੇਖ ਰਹੇ ਆ।
ਆਪਾਂ ਤਾਂ ਖਾ ਸਕਾਂਗੇ। ਜੋ ਆਪਣੇ ਕੋਲੇ ਆਏ।
ਮੈਂ ਖਾ ਕੇ ਦੱਸ ਦੂੰਗੀ ਤੁਹਾਨੂੰ ਵੀ ਕਿਵੇਂ ਬਣੀ ਸੀ, ਤੇ ਤੁਸੀਂ ਬਲੌਗ ਨਾਲ ਐਂਡ ਤੱਕ ਜ਼ਰੂਰ ਬਣਿਓ। ਵਿੱਚੋਂ ਦੇਖੋ ਇਹ ਕਿਹਨੇ ਕਿਹਨੇ ਬਣਾਈ ਹੈਗੀ ਇਹ ਬਣਾ, ਸਾਨੂੰ ਕਮੈਂਟ ਜ਼ਰੂਰ ਕਰਿਓ ਕਿਹਨੇ ਕਿਹਨੇ ਇਹ ਸਬਜ਼ੀ ਬਣਾ ਕੇ ਦੇਖੀ ਹੈ ਤੇ ਕਿਵੇਂ ਬਣੀ ਹੈ। ਪਸੀਨੋ ਪਸੀਨੀ ਹੋਣਾ ਜ਼ਰੂਰੀ ਹੈ? ਉਧਰ ਪੱਖੇ ਥੱਲੇ ਬਹਿ ਕੇ ਕੱਟ ਲੈਂਦੇ ਇਹਨੂੰ।
ਬਸ ਕੜਾਹੀ 'ਚ ਤੇਲ ਪਾਈ।
ਕੀ ਕਰੋਗੇ ਫਿਰ?
ਫਰਾਈ ਕਰਾਂਗੇ ਥੋੜੀ ਜਿਹੀ।
ਓਕੇ।
ਛੋਟੇ ਨੂੰ।
ਲਓ ਲਓ, ਕਚਰਾ ਵੀ ਚੱਕੋ। ਤੁਸੀਂ ਤੇਲ ਲਾਇਆ ਹੱਥਾਂ ਨੂੰ? ਤੇਲ ਲਾ ਕੇ ਨਹੀਂ ਫਿਰ ਇਹ ਚਿਪਦੀ ਜੇ। ਮੰਮੀ ਦੇਖਦੀ ਹੈ। ਮੇਰੇ ਤਾਂ ਹੱਥ ਕੌੜੇ ਜ਼ਹਿਰ ਬਣੇ ਪਏ ਹੈਗੇ ਇਹ, ਮੈਂ ਮਾੜਾ ਜਿਹਾ ਹੀ ਹੱਥ ਲਾਇਆ ਹੈਗਾ। ਮੈਂ ਰੋਟੀ ਬਣਾਉਣੀ ਹੈ, ਰੋਟੀ ਨੂੰ ਕਵੇਲਾ ਕਰਾਉਂਗੀ। ਕਰਦੀ ਨਹੀਂ ਕੱਟਦੀ ਗੀ। ਕੁਹਾੜਾ ਲੈ ਲੈਂਦੇ, ਬੱਕਰੇ ਨਾਲੋਂ ਭੈੜਾ ਇਹ ਤਾਂ।
ਅੱਧੀ ਮੋੜੀ ਪਈ ਹੈ। ਆਹ ਤਿੱਖੀ ਆ ਜੀ ਛੋਟੀ।
ਲਓ ਜੀ, ਸਬਜ਼ੀ ਦੀ ਤਿਆਰੀ ਆ। ਕੱਟ ਲੈ ਪੀਸ।
ਨਾ ਇਹਨੂੰ।
ਆ ਕੱਟ ਲੈ, ਐਡੇ ਐਡੇ ਮੋਟੇ ਪੀਸ ਕਾਹਤੋਂ ਕੱਟੇ?
ਇਹ ਤਾਂ ਜਦੋਂ ਫਰਾਈ ਕਰਾਂਗੇ ਵਾਧੂ ਪੋਲੇ ਹੋ ਜਾਣਗੇ।
ਫੇਰ ਬਾਅਦ ਚ ਕੱਟ ਲੈਣੇ ਆ।
ਚਿਕਨ ਵਰਗਾ ਹੋ ਜਾਊਗਾ, ਚਿਕਨ ਵਰਗਾ।
ਤੇ ਆ ਇਹਨਾਂ ਚੋਂ ਬੀਜ ਨਹੀਂ ਕੱਢੇ?
ਵਿੱਚ ਪਏ ਰਹਿਣਗੇ ਬੀਜ ਤਾਂ ਕੱਢਣੇ, ਕੱਢ ਦੇ ਤੁਸੀਂ ਤਾਂ।
ਬੀਜ ਤਾਂ ਕੱਢਣੇ ਹੀ ਪੈਣਗੇ। ਬੀਜ ਥੋੜਾ ਹੀ ਖਾਵਾਂਗੇ ਵਿੱਚ। ਲੈ, ਬਦਾਮਾਂ ਵਰਗੇ ਆ ਨਾ, ਜਿਵੇਂ ਬਦਾਮ ਹੁੰਦੇ ਆ।
ਖਿੱਲਰ ਜਾਣਗੇ ਬੀਜ ਕੱਢੇ ਤਾਂ ਸਾਰੇ।
ਨਹੀਂ ਖਿੱਲਰਦੇ।
ਤੇਲ ਚ ਕੱਲਾ ਕੱਲਾ ਹੋ ਜਾਊਗਾ ਪੱਤਾ ਜਿਹਾ।
ਇਹ ਉਹਦੇ ਵਾਂਗੂ ਆ ਹਨਾ, ਜਿਵੇਂ ਕੀ ਬਣਾਇਆ ਸੀ ਆਪਾਂ?
ਸੋਆ ਚਾਪ ਵਾਂਗੂ।
ਸੋਆ ਚਾਪ ਵਾਂਗੂ ਆ। ਹੋ ਗਿਆ ਤੇਲ ਗਰਮ? ਵਿੱਚੋਂ ਕਾਹਦੇ ਨਾਲ ਕੱਢੋਗੇ? ਉਹ ਗਾਣਾ ਸਹੀ ਨਹੀਂਗਾ। ਉਹ ਗਾਣਾ ਸਹੀ ਨਹੀਂ ਇੱਕ।
ਦੇਖੀਏ ਕਿ ਗਰਮ ਹੋ ਗਿਆ ਤੇਲ?
ਉਹ ਗਾਣਾ ਮੈਂ ਕਿਹਾ ਸਹੀ ਨਹੀਂ।
ਛੱਡ ਦੇ।
ਨਹੀਂ ਕਰਦਾ। ਪਕੌੜਿਆਂ ਵਾਂਗੂ। ਉੱਤੇ ਨਾ ਪੈ ਜੇ ਤੇਲ।
ਦੇਖੋ ਗਾਇਸ, ਅੱਜ ਬਣ ਰਹੀ ਹੈ ਸਬਜ਼ੀ, ਇਹ ਬਣਾ ਰਹੇ ਆ ਕੀ? ਕਟਹਲ ਦੀ ਸਬਜ਼ੀ। ਹਾਏ, ਇੰਨਾ ਕਰੜੀ ਇਹ। ਤੇਲ ਦੇ ਵਿੱਚ ਫਰਾਈ ਕਰਕੇ ਲਸਣ ਤੇ ਆਹ ਪਿਆਜ਼ ਤਾਂ ਇੰਨੇ ਕੁ ਬਚੇ ਸੀਗੇ ਆਲੂਆਂ 'ਚ, ਹੋਰ ਛਿੱਲਣੇ ਆ?
ਹਾਂ, ਪਿਆਜ਼ ਹੋਰ ਦੀ।
ਅਰਬੀ ਕਦੋਂ ਬਣਾਉਣੀ ਆ ਹੁਣ ਕਿ ਸਵੇਰੇ?
ਅਰਬੀ ਸਵੇਰੇ ਬਣਾਓ।
ਕਿਵੇਂ ਮੋਟੇ ਜਿਹੇ ਕੱਟਣੇ ਆ ਕਿ ਪੀਸਣਾ, ਪੀਸ ਕੇ? ਪਸੀਨਾ।
ਮੋਟੇ ਮੋਟੇ ਕੱਟ ਲਾ।
ਪੀਸਣੇ ਆ? ਲਸਣ, ਟਮਾਟਰ, ਹਰੀ ਮਿਰਚ। ਹਜੇ ਇੰਨਾ ਪਸੀਨਾ। ਹਜੇ ਮੈਂ ਰੋਟੀ ਬਣਾਉਣੀ ਹੈ ਵੀ ਤੁਸੀਂ ਤਾਂ ਸਬਜ਼ੀ ਬਣਾ ਕੇ ਪਰੇ ਹੋ ਜਾਓਗੇ।
ਹੋ ਗਏ ਫਰਾਈ, ਹੋਏ ਨਹੀਂ ਨਾ ਪੂਰਾ।
ਹਾਏ ਹਾਏ ਹਾਏ, ਇੰਨੀ ਗਰਮੀ ਗਾਇਸ। ਉੱਤੇ ਨਾ ਪਾ ਦਿਓ। ਹਰੀ ਮਿਰਚ ਤਿੱਖੀ ਆ, ਬਹੁਤ ਹੀ ਤਿੱਖੀ ਲੱਗੀ ਮੈਨੂੰ। ਤੇ ਇਹਨੂੰ ਬੇਸਣ ਲਾ ਕੇ ਹਨਾ, ਲੂਣ ਮਿਰਚ ਪਾ ਕੇ ਪਕੌੜੇ ਬਣਾ ਲਏ ਇਹਦੇ, ਬਣ ਜਾਣਗੇ।
ਹੋਰ।
ਹੁਣ ਵੀ ਇਹ ਕੌੜਾ ਹੀ ਹੈ, ਬਹੁਤ ਕੌੜੇ ਆ ਇਹ। ਆ ਬੀ ਕੱਢ
ਹਾਂਜੀ।
ਬੀ ਰਹਿ ਗਏ। ਚਲ ਦੇਖਦੇ ਆਂ ਟੈਸਟ ਕਰਕੇ ਅੱਜ।
ਪਾਣੀ ਕਹਿੰਦਾ ਹੈ।
ਦੂਜਾ ਲੈ ਲਓ, ਦੇਵਾਂ ਉਹ ਪਕੌੜੇ ਜਿਹੇ ਕੱਢਣ ਵਾਲਾ। ਹਾਏ ਗਰਮੀ, ਗਰਮੀ, ਮੈਨੂੰ ਤਾਂ ਬਈ ਗਰਮੀ ਬਹੁਤ ਲੱਗੀ ਜਾਂਦੀ ਹੈਗੀ। ਮੇਰਾ ਕੰਮ ਹੈ ਨਹੀਂ ਹੁਣ ਰਸੋਈ 'ਚ। ਲੋ, ਇੰਨੀ ਫਰਾਈ ਕਰੀ ਹੈਗੀ, ਇਹ ਕਹਿੰਦੇ ਹਜੇ ਸਵਾਦ ਬਣੇ ਨਾ ਬਣੇ, ਆਹ ਤੇਲ ਨਹੀਂ ਹੁਣ ਯੂਜ਼ ਕਰਨਾ ਗਾ, ਦੂਜੀ ਕੜਾਹੀ 'ਚ ਨਵਾਂ ਤੇਲ ਪਾਵਾਂਗੇ। ਤੇ ਇਹ ਤੇਲ ਕੌੜਾ ਜਿਹਾ ਹੋ ਗਿਆ। ਠੀਕ ਹੈ। ਟਮਾਟਰ ਵੀ ਕੱਟਣਾ ਕਿ ਨਹੀਂ? ਹਰੀ ਮਿਰਚ ਤੇ ਪਿਆਜ਼ ਤੇ ਲਸਣ ਕੱਟਦੀ ਮੈਂ।
ਇਹ ਗਏ ਬਾਹਰ ਹਵਾ ਲੈਣ, ਅੰਦਰ ਤਾਂ ਨਹੀਂ ਗਏ ਗੇ ਕਮਰੇ 'ਚ, ਕਿਉਂ ਇੱਥੇ ਪਸੀਨਾ ਜ਼ਿਆਦਾ ਆਇਆ ਪਿਆ ਸੀਗਾ, ਪਾਣੀ ਪੈ ਗਿਆ ਉਹਦੇ 'ਚ ਗਾਇਸ, ਛੂੰ ਛੂੰ ਕਰਨ ਲੱਗ ਗਿਆ ਤੇਲ। ਹਜੇ ਮੈਂ ਰੋਟੀ ਵੀ ਬਣਾਉਣੀ ਹੈ ਤੇ ਇਹਨਾਂ ਨੂੰ ਪਹਿਲਾਂ ਭੁੰਨਣਗੇ ਤੇ ਬਾਅਦ 'ਚ ਪੀਸ ਕੇ ਤੇ ਤੜਕਾ ਲਾਉਣਗੇ, ਪਤਾ ਨਹੀਂ ਕਿਵੇਂ, ਇਹ ਮੈਨੂੰ ਨਹੀਂ ਪਤਾ। ਪਹਿਲਾਂ ਅਸੀਂ ਬਣਾਈ ਅੱਜ ਆਲੂ ਟਿੱਕੀ, ਉਹਦਾ ਬਲੌਗ ਨਹੀਂ ਬਣਾਇਆ ਗਿਆ। 4 ਕੁ ਦਾ ਟਾਈਮ ਸੀਗਾ ਤੇ ਆਲੂ ਟਿੱਕੀ ਬਣੀ ਬਹੁਤ ਵਧੀਆ, ਬ੍ਰੈਡ, ਸੂਜੀ, ਆਲੂ ਦੀ ਆਲੂ ਟਿੱਕੀ ਬਣਾਈ ਸੀਗੀ। ਇਹ ਕੜਾਹੀ ਨੂੰ ਚੱਕ ਦਿੰਨੇ ਆਂਗੇ, ਇਹਦੇ ਕੁੰਡੇ ਹੈ ਨਹੀਂਗੇ, ਇਹਨੂੰ ਰੱਖ ਦਿੰਨੇ ਇੱਧਰ। ਬਹੁਤ ਗਰਮ ਸੀ, ਪਰ ਲੈ ਗਈ ਚੱਕ ਕੇ ਮੈਂ। ਤੇਲ ਥੋੜਾ ਜਿਹਾ ਪਾਉਣਾ?
ਹਾਂ, ਕਿਆ ਕੱਲੇ ਗੰਢੇ ਗੰਢੇ ਭੁੰਨ ਜਾਣ, ਤੜਕੇ ਵਾਸਤੇ ਚਾਹੀਦਾ ਥੋੜਾ ਜਿਹਾ।
ਤੜਕੇ ਵਾਸਤੇ ਅੱਡ ਪਾਉਣਾ ਫਿਰ?
ਪਾਉਣਾ ਹੀ ਬਹੁਤ ਆ।
ਲਓ, ਥੋੜਾ ਜਿਹਾ ਪਾਤਾ ਮੈਂ, ਹੁਣ ਆ ਕੇ ਸਾਂਭ ਲਿਓ ਇਹਨਾਂ ਨੂੰ ਕਿਵੇਂ ਕਰਨਾ।
ਇਹਦੇ ਭੁੰਨਦੇ ਪਲੀਜ਼ 2 ਮਿੰਟ ਤੇ ਤੜਕੇ ਆ।
ਟਮਾਟਰ ਵੀ ਵਿੱਚ ਹੀ ਭੁੰਨਦਾ?
ਵਿੱਚ ਹੀ ਭੁੰਨਦੇ ਸਾਰਾ ਕੁਝ। ਬਾਹਲੇ ਫਰਾਈ ਹੋ ਜਾਣ ਬਸ, ਬਾਹਲੇ ਹੀ।
ਠੀਕ ਹੈ। ਇਹਦੇ ਵਿੱਚ ਹੀ ਪਾ ਲੈਨੇ ਆ ਟਮਾਟਰ। ਟਮਾਟਰ ਵੀ ਕੱਟ ਲੈਨੇ ਆ। ਅੱਜ ਆਹ ਲੈਨੇ ਆਂਗੇ ਪਰੌਠਿਆਂ ਵਾਲਾ, ਆਮਲੇਟ ਪਰੌਠਿਆਂ ਵਾਲਾ ਕੜਛੀ। ਟਿੱਕੀ ਵਾਲੀ, ਟਿੱਕੀ ਵੀ ਇਹਦੇ ਨਾਲ ਬਣਾਈ, ਟਿੱਕੀ ਵੀ ਬਣਦੀ ਆ। ਇਹਨਾਂ ਦੇ ਛੋਟੇ ਪੀਸ ਕੱਟਣੇ ਆ, ਕੱਟ ਦਾਂ?
ਨਾ ਨਾ, ਸਹੀ ਹੈ ਯਾਰ।
ਬਾਹਲੇ ਵੱਡੇ ਐ, ਲੂਣ ਮਿਰਚ ਨਹੀਂ ਰਚਣਾ।
ਕੱਟ ਦੇ। ਘੁਲ ਜਾਣਗੇ ਫਿਰ ਸਬਜ਼ੀ ਚ।
ਇਹ ਤਾਂ ਜਮੇ ਹੀ ਫਿੱਸੀ ਜਾਂਦੇ ਆ।
ਘੁਲ ਜਾਣਗੇ, ਹੋਰ ਤੈਨੂੰ ਮੈਂ ਕੀ ਕਹਿਣਾ? ਪਏ ਰਹਿਣ ਦੇ।
ਠੀਕ, ਓਕੇ।
ਥੋੜੀ ਥੋੜੀ ਗਾਇਜ਼ ਮੈਂ ਕੱਟ ਰਹੀ ਹਾਂ ਕਿਉਂਕਿ ਵਲੌਗ ਬਹੁਤ ਜ਼ਿਆਦਾ ਲੰਮਾ ਬਣਦਾ।
ਇਹ ਲੈ ਆਹ ਕੱਟ
ਫੇਵਰੇਟ ਤੁਹਾਡੀ। ਇਹਨੂੰ ਕਿਵੇਂ ਕਰਾਂ ਮੈਂ?
ਝੋਲ ਦੇ ਮਾੜਾ ਜਿਹਾ।
ਇਹਦੇ ਵਿੱਚ ਪਾਣੀ ਪਾ ਦੇਣਾ ਸੀ ਤੁਹਾਡੇ ਕਟਹਲਾਂ 'ਚ। ਵਿੱਚੋਂ ਵਿੱਚੋਂ ਮੈਂ ਵੀਡੀਓ ਨੂੰ ਕੱਟ ਲਾਈ ਜਾਂਦੀ ਹਾਂ ਕਿਉਂਕਿ ਬਾਹਲਾ ਜ਼ਿਆਦਾ ਲੰਮਾ ਵਲੌਗ ਬਣ ਜਾਂਦਾ ਫਿਰ। ਹੁਣ ਬਣ ਗਈ ਜਦੋਂ ਸਬਜ਼ੀ ਨਾ, ਉਦੋਂ ਦਿਖਾਵਾਂਗੇ ਤੇ ਵਲੌਗ ਨਾਲ ਬਣੇ ਰਹੋ।
ਦਿਓ।
ਇੰਨੀ ਜਲਦੀ?
ਦੇ ਦਿਓ।
ਮੈਨੂੰ ਲੱਗਦਾ ਹੁਣ ਤਾਂ ਜੂੜ ਜਿਹਾ ਵੱਢੀ ਜਾਂਦੇ ਆ ਅੱਜ।
ਨੇੜੇ ਕੰਮ।
ਅੱਜ ਤਾਂ ਹੀ ਸਬਜ਼ੀ ਸਵਾਦ ਬਣੂਗੀ। ਅੱਜ ਤਾਂ ਸਬਜ਼ੀ ਨਹੀਂ ਸਵਾਦ ਬਣਦੀ ਥੋਥੋਂ।
ਠੀਕ ਹੈ।
ਅੱਜ ਤਾਂ ਗਰਮੀ ਜ਼ਿਆਦਾ ਹੋਣ ਕਾਰਨ ਨਾ ਤੇ ਤੁਸੀਂ ਜੂੜ ਜਿਹਾ ਵੱਢਤਾ। ਦੇਖੋ ਮਸਾਲੇ ਦਾ ਲੈ। ਕੋਈ ਰੰਗਤ ਆ ਇਹਦੇ ਤੇ? ਮਸਾਲੇ ਢੰਗ ਦਾ ਬਣਾਇਆ ਤੁਸੀਂ?
ਆਊ, ਆਊ ਰੰਗਤ।
ਕੁਛ ਪਾਇਆ ਹੀ ਨਹੀਂ ਮਸਾਲੇ, ਬਸ ਆਹ ਹੀ ਪਾਤੇ, ਕੋਈ ਚੀਜ਼ਾਂ ਹੋਰ ਪਾਈਆਂ ਹੀ ਨਹੀਂ।
ਉਹ ਨਹੀਂ ਪਾਉਣੀ, ਗਰਮੀ ਥੋੜੀ ਆ।
ਇੱਥੇ ਸਬਜ਼ੀ ਨੂੰ ਤੜਕਾ ਲਾਤਾ ਸੀਗਾ ਤੇ ਗਰਮੀ ਬਹੁਤ ਜ਼ਿਆਦਾ ਹੋਈ ਪਈ ਸੀ, ਰਾਤ ਦਾ ਟਾਈਮ ਹੋ ਗਿਆ ਸੀਗਾ ਤੇ ਇਹ ਵੀ ਭੁੰਨ ਲਏ ਸੀਗੇ ਪਹਿਲਾਂ, ਤੜਕਾ ਲੱਗ ਗਿਆ ਸੀ ਤੇ ਸਬਜ਼ੀ ਬਹੁਤ ਵਧੀਆ ਬਣੀ ਤੇ ਦੇਖਣ 'ਚ ਵਧੀਆ ਬਣ ਗਈ ਸੀਗੀ। ਤੇ ਟਾਈਮ ਹੋ ਗਿਆ ਸੀ 9:30 ਦਾ ਰਾਤ ਦਾ, ਤੇ ਅਜੇ ਰੋਟੀ ਬਣਾਉਣੀ ਸੀ, ਉੱਤੋਂ ਗਰਮੀ ਇੰਨੀ ਜ਼ਿਆਦਾ ਸੀ, ਖੜੀਦਾ ਨਹੀਂ ਸੀਗਾ ਰਸੋਈ 'ਚ। ਕੁਵੇਲਾ ਸਾਨੂੰ ਬਹੁਤ ਜ਼ਿਆਦਾ ਹੋ ਗਿਆ ਸੀਗਾ। ਤੜਕਾ ਲੱਗ ਗਿਆ ਸੀਗਾ ਹੁਣ ਤੇ ਬਸ ਇਹ ਥੋੜ੍ਹਾ ਜਿਹਾ ਪਾਣੀ ਪਾ ਕੇ ਤੇ ਵਿੱਚ ਪਾ ਦੇਣੇ ਸੀ ਕਟਹਲ। ਤੇ ਉੱਧਰੋਂ ਇਹ ਪਸੀਨੋ ਪਸੀਨੀ ਹੋ ਗਏ ਗਰਮੀ ਕਾਰਨ, ਤੇ ਤੌਲੀਆ ਚੱਕ ਹੀ ਲਿਆਂਦਾ ਸੀਗਾ। ਤੇ ਹੁਣ ਇਹਨਾਂ ਨੇ ਪਾਤੇ ਸੀਗੇ।
ਸਬਜ਼ੀ ਬਣ ਗਈ ਇਸ ਤਰ੍ਹਾਂ। ਤੇ ਟਾਈਮ ਹੋ ਗਿਆ ਤੇ
9:30 ਦਾ, ਸਬਜ਼ੀ ਦੇਖਣ 'ਚ ਤਾਂ ਵਧੀਆ ਬਣੀ ਸੀਗੀ।
ਖਾਧੇ ਤੋਂ ਪਤਾ ਲੱਗੂਗਾ ਕਿਵੇਂ ਦੀ ਬਣੀ ਹੈਗੀ।
ਇੱਧਰ ਦੇਖੋ ਭੁਰਭੁਰੀ ਜਿਹੀ।
ਤੇ ਤਰੀ ਵਾਲੀ ਸਬਜ਼ੀ ਬਣਦੀ ਹੈ ਇਹ।
ਵੈਸੇ ਵਧੀਆ ਬਣੀ ਸੀ।
ਇਹਨਾਂ ਨੇ ਤਰੀ ਵਾਲੀ ਬਣਾਈ ਹੈ, ਪਤਾ ਨਹੀਂ ਸੁੱਕੀ ਬਣਦੀ, ਸੁੱਕੀ ਤਾਂ ਕੀ ਬਣਦੀ ਹੋਊ ਇਹਦੀ, ਤਰੀ ਵਾਲੀ ਸਬਜ਼ੀ ਬਣਦੀ ਹੋਊਗੀ। ਥੋੜ੍ਹਾ ਜਿਹਾ ਸੇਕ ਹੋਰ ਲਵਾਉਣਾ, ਆਪਾਂ ਕਰ ਦਿਆਂਗੇ ਬੰਦ। ਤੇ ਪਲੀਜ਼ ਮੇਰੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਵੀਡੀਓ ਜੇਕਰ ਵਧੀਆ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਮਿਲਾਂਗੇ ਕੱਲ੍ਹ ਨਵੇਂ ਵਲੌਗ ਨਾਲ। ਸਾਰਿਆਂ ਨੂੰ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ।